ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸੋ ਅੱਜ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਦੱਸ ਰਹੀ ਹਾਂ, ਠੀਕ ਹੈ ਜੀ। ਕਈ ਭੈਣਾਂ ਨੂੰ ਇਹ ਤਰੀਕਾ ਪਤਾ ਵੀ ਹੋਊਗਾ, ਬਟ ਕਈ ਭੈਣਾਂ ਨੂੰ ਨਹੀਂ ਵੀ ਪਤਾ ਹੋਊਗਾ। ਜਿਹੜੀ ਮੇਰੀ ਭੈਣਾਂ ਨੂੰ ਇਹ ਤਰੀਕਾ ਪਹਿਲਾਂ ਤੋਂ ਹੀ ਪਤਾ ਸੀ ਤਾਂ ਮੈਨੂੰ ਜ਼ਰੂਰ ਦੱਸਿਓ, ਜਿਹੜੀ ਮੇਰੀ ਭੈਣਾਂ ਨੂੰ ਨਹੀਂ ਪਤਾ ਸੀਗਾ ਉਹ ਵੀ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ, ਕਿ ਕਿਹਨੂੰ ਕਿਹਨੂੰ ਇਹ ਤਰੀਕਾ ਮੇਰੀ ਵੀਡੀਓ ਦੇਖ ਕੇ ਪਤਾ ਲੱਗਿਆ, ਠੀਕ ਹੈ ਜੀ। ਤੇ ਹਾਂਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਆਪਣੀ ਸਲਵਾਰ ਦਾ ਕੱਪੜਾ ਹੁੰਦਾ ਨਾ, ਕੱਪੜੇ ਪਨੇ ਤੇ ਡਿਪੈਂਡ ਕਰਦਾ ਕਿ ਸਲਵਾਰ ਕਿੰਨੀ ਹੈਵੀ ਬਣੂਗੀ, ਠੀਕ ਹੈ ਜੀ। ਬਾਕੀ ਮਤਲਬ ਇਹਦੇ ਨਾਲ ਥੋੜ੍ਹੀ ਜਿਹੀ ਹੈਵੀ ਬਣਨ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ ਸਲਵਾਰ ਹੈਵੀ ਬਣਨ ਦੇ। ਤੇ ਹਾਂਜੀ, ਆਪਾਂ ਹੁਣ ਇਹਦੀ ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ। ਇਹ ਆਪਾਂ ਨੇ ਕੱਪੜਾ ਦੇਖੋ ਫੋਲਡ ਕਰ ਲਿਆ, ਠੀਕ ਹੈ, ਡਬਲ ਡਬਲ ਰੱਖ ਲਿਆ, ਦੋਨੋਂ ਸਾਈਡਾਂ ਤੋਂ ਕੰਨੀ ਹੈ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਪਹਿਲਾਂ ਇੱਥੋਂ ਆਪਾਂ ਪੱਟ ਦੀ ਕਟਿੰਗ ਕਰਾਂਗੇ। ਆਪਾਂ ਕੱਪੜੇ ਨੂੰ ਇਸ ਤਰੀਕੇ ਦੇ ਨਾਲ ਵਿਛਾਇਆ ਵਾ ਇੱਦਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਦੀ ਕਟਿੰਗ ਕਰਾਂਗੇ। ਪਹਿਲਾਂ ਇਹਦੇ ਪੱਟ, ਗੋਡੇ ਜੋ ਵੀ ਤੁਸੀਂ ਕਹਿੰਦੇ ਹੋ, ਠੀਕ ਹੈ ਜੀ, ਆਪਾਂ ਪਹਿਲਾਂ ਉਹਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਰੱਖ ਲਾਂਗੇ, ਜਿਵੇਂ ਕਿ ਨਾ ਆਹ ਦੇਖੋ, ਆਹ ਕੰਨੀ ਹੈ ਇਸ ਸੂਟ ਦੀ, ਸਲਵਾਰ ਹੈ, ਸੋਰੀ ਇਹ ਸਲਵਾਰ ਦੀ ਕੰਨੀ ਹੈ, ਠੀਕ ਹੈ ਜੀ। ਇੱਥੇ ਇੱਦਾਂ ਛਾਪਾ ਜਿਹਾ ਬਣਿਆ ਹੋਇਆ ਵਾ, ਠੀਕ ਹੈ। ਤੇ ਇਹ ਹੁਣ ਜੇ ਆਪਾਂ ਇੰਨੀ ਇੱਦਾਂ ਹੀ ਰੱਖ ਲਾਂਗੇ, ਜੇ ਆਪਾਂ ਇੱਥੇ ਸਟਿਚਿੰਗ ਲਗਾਤੀ ਤਾਂ ਇਹ ਵਿੱਚ ਆਊਗਾ। ਠੀਕ ਹੈ, ਪਹਿਲਾਂ ਆਪਾਂ ਇਹਦੀ ਕੰਨੀ ਹਟਾ ਦਾਂਗੇ। ਕਿਸੇ ਕਿਸੇ ਕੱਪੜੇ ਦੀ ਕੰਨੀ ਹਟਾਉਣੀ ਪੈਂਦੀ ਹੈ, ਜਿਵੇਂ ਕਿ ਅੱਜ ਕੱਲ੍ਹ ਵੈਲਵਟ ਦੇ ਸੂਟ ਬਹੁਤ ਟਰੈਂਡ ਵਿੱਚ ਚੱਲ ਰਹੇ ਨੇ, ਉਹਨਾਂ ਦੀ ਵੀ ਕੰਨੀ ਹਟਾ ਕੇ ਹੀ ਕਟਿੰਗ ਕਰਨੀ ਪੈਂਦੀ ਹੈ। ਹਾਂਜੀ, ਹੁਣ ਆਪਾਂ ਨੇ ਕੰਨੀ ਹਟਾ ਦਿੱਤੀ ਹੈ, ਤਾਂ ਹੁਣ ਜਦੋਂ ਆਪਾਂ ਸਿਲਾਈ ਕਰਾਂਗੇ ਤਾਂ ਆਪਣੀ ਸਿਲਾਈ ਇੱਥੇ ਆ ਜਾਊਗੀ, ਠੀਕ ਹੈ, ਡਿਜ਼ਾਈਨ ਆ ਜਾਊਗਾ ਵਿੱਚ। ਤੇ ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਇੱਥੇ ਨਿਸ਼ਾਨੀ ਲਗਾ ਕੇ ਕੱਪੜੇ ਨੂੰ ਸਿੱਧਾ ਕਰ ਲੈਣਾ, ਠੀਕ ਹੈ। ਕੱਪੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਣ ਬਹੁਤ ਜ਼ਿਆਦਾ ਵਾ, ਇਹਦੀ ਜਿਹੜੀ ਕਾਣ ਹੈ ਉਹ ਕੱਢਣੀ ਹੈ, ਠੀਕ ਹੈ ਜੀ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਪੱਟ ਕੱਢਾਂਗੇ, ਠੀਕ ਹੈ ਜੀ। ਕਈ ਜਗ੍ਹਾ ਤੇ ਪੱਲੇ ਵੀ ਕਿਹਾ ਜਾਂਦਾ, ਕਈ ਜਗ੍ਹਾ ਤੇ ਗੋਡੇ ਵੀ ਕਹਿੰਦੇ ਨੇ, ਤੇ ਕਈ ਜਗ੍ਹਾ ਤੇ ਇਹਨੂੰ ਪੱਟ ਵੀ ਕਹਿੰਦੇ ਨੇ, ਠੀਕ ਹੈ ਜੀ। ਤੇ ਆਪਾਂ ਜਿਹੜੀ ਸਲਵਾਰ ਦੀ ਲੈਂਥ ਰੱਖਣੀ ਆ, ਉਹ ਰੱਖਣੀ ਆ ਆਪਾਂ ਨੇ ਸੈਂਤੀ ਇੰਚ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਪੰਜ ਇੰਚ ਦੀ ਬੈਲਟ ਪਲੱਸ ਕਰਾਂਗੇ, ਤੇ ਜੋ ਆਪਾਂ ਨੇ ਨੀਚੇ ਤੋਂ ਕਟਾਈ ਕਰਨੀ ਹੈ, ਆਪਣੀ ਬੈਲਟ ਵਾਲੀ ਸਲਵਾਰ ਆ ਇਹ, ਤੇ ਜੋ ਆਪਾਂ ਨੀਚੇ ਤੋਂ ਕਟਾਈ ਕਰਨੀ ਆ, ਆਪਾਂ ਕਰਨੀ ਹੈ ਤੇਤੀ ਇੰਚ ਦੀ, ਠੀਕ ਹੈ ਜੀ। ਪੰਜ ਇੰਚ ਇਹਦੇ ਵਿੱਚ ਬੈਲਟ ਦਾ ਪਲੱਸ ਹੋ ਜਾਊਗਾ। ਹੁਣ ਆਪਾਂ ਪਹਿਲਾਂ ਨਿਸ਼ਾਨੀ ਲਗਾਵਾਂਗੇ ਤੇਤੀ ਇੰਚ ਤੇ, ਜਿੰਨੇ ਕਿ ਆਪਾਂ ਨੇ ਇਹਦੇ ਪੱਟ ਰੱਖਣੇ ਆ, ਠੀਕ ਹੈ ਜੀ। ਤੇ ਹਾਂਜੀ, ਹੁਣ ਆਪਾਂ ਪੱਟ ਰੱਖਣੇ ਕਿੰਨੇ ਆ, ਇਹਨੂੰ ਆਪਾਂ ਸੱਤ ਇੰਚ ਰੱਖਣੇ ਆ, ਕਿਉਂਕਿ ਆਪਾਂ ਇਹਦਾ ਪੌਂਚਾ ਜਿਹੜਾ ਸਾਢੇ ਛੇ ਤੋਂ ਸੱਤ ਇੰਚ ਦੇ ਵਿੱਚ ਰੱਖਣਾ ਵਾ, ਠੀਕ ਹੈ ਜੀ। ਤੇ ਜੋ ਅੱਧਾ ਇੰਚ ਆਪਣਾ ਉਹ ਆਪਾਂ ਕੁੰਦੇ ਦੇ ਵਿੱਚੋਂ ਲਵਾਂਗੇ, ਠੀਕ ਹੈ। ਜਦੋਂ ਆਪਾਂ ਪੌਂਚੇ ਦੀ ਫਿਟਿੰਗ ਲਗਾਵਾਂਗੇ, ਅੱਧਾ ਇੰਚ ਆਪਾਂ ਕੁੰਦੇ ਵਿੱਚੋਂ ਲਵਾਂਗੇ ਤੇ ਬਾਕੀ ਪੌਂਚਾ ਆਪਾਂ ਜਿਹੜਾ ਆਪਣੇ ਪੱਟ ਦੇ ਵਿੱਚੋਂ ਲਵਾਂਗੇ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਕੇ ਦੇਖਿਓ। ਮੈਨੂੰ ਵੀ ਮੇਰੀ ਕਿਸੇ ਭੈਣ ਨੇ ਕਿਹਾ ਵੀ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਿਆ ਕਰੋ, ਬਟ ਮੈਨੂੰ ਇਹ ਤਰੀਕਾ ਪਤਾ ਸੀ, ਪਰ ਮੈਂ ਦੂਜੇ ਤਰੀਕੇ ਦੇ ਨਾਲ ਹੀ ਕਟਿੰਗ ਕਰਦੀ ਸੀ। ਹਾਂਜੀ, ਇਹ ਹੁਣ ਆਪਣੇ ਦੋਨੋਂ ਪੱਲੇ ਵਿੱਚੋਂ ਨਿਕਲ ਗਏ ਨੇ, ਠੀਕ ਹੈ ਜੀ। ਆਹ ਦੇਖੋ, ਇਹਨੂੰ ਹੁਣ ਰੱਖਾਂਗੇ ਆਪਾਂ ਸਾਈਡ ਤੇ। ਹਾਂਜੀ, ਹੁਣ ਦੇਖੋ ਤੁਸੀਂ ਜੋ ਆਪਣੇ ਕੋਲੇ ਹੁਣ ਇਹ ਵਾਲਾ ਕੱਪੜਾ, ਠੀਕ ਹੈ ਜੀ, ਇਹਨੂੰ ਆਪਾਂ ਕਿਵੇਂ ਇਹਦੇ ਕੁੰਦੇ ਕਟਿੰਗ ਕਰਨੇ ਆ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਬਿਲਕੁਲ ਸਿੱਧਾ ਰੱਖ ਲਾਂਗੇ, ਸਹੀ ਤਰੀਕੇ ਨਾਲ ਵਿਛਾ ਲਾਂਗੇ ਜੀ। ਹੁਣ ਆਪਾਂ ਨੇ ਇਹ ਸਹੀ ਤਰੀਕੇ ਨਾਲ ਵਿਛਾ ਲਿਆ ਕੱਪੜਾ। ਦੇਖੋ ਇੱਦਾਂ ਫੋਲਡ ਆ ਇਹ, ਠੀਕ ਹੈ ਜੀ, ਡਬਲ ਰੱਖਿਆ ਵਾ, ਇੱਧਰ ਵੀ ਕੰਨੀਆਂ ਨੇ ਤੇ ਇੱਧਰੋਂ ਜਿਹੜਾ ਆਪਾਂ ਪੱਟ ਕੱਢੇ ਨੇ, ਠੀਕ ਹੈ ਜੀ, ਆਪਣਾ ਇਹ ਕੱਪੜਾ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ, ਇਹਨੂੰ ਆਪਾਂ ਇੱਦਾਂ ਹੀ ਫੋਲਡ ਕਰਕੇ ਰੱਖ ਦਾਂਗੇ। ਆਪਾਂ ਨੇ ਜਿਹੜੀ ਕਟਿੰਗ ਕਰਨੀ ਆ ਉਹ ਹੈਗੀ ਤੇਤੀ ਇੰਚ। ਤੇਤੀ ਇੰਚ ਦੇ ਵਿੱਚ ਆਪਾਂ ਨੇ ਦੋ ਇੰਚ ਪਲੱਸ ਕਰਨਾ ਵਾ। ਸਭ ਤੋਂ ਪਹਿਲਾਂ ਆਪਾਂ ਇਹਦੀ ਆਸਣ ਦੇਖਾਂਗੇ, ਆਪਾਂ ਆਸਣ ਕਿੰਨਾ ਰੱਖਣਾ ਇਹਦਾ, ਠੀਕ ਹੈ ਜੀ। ਆਸਣ ਹੈਗਾ ਇਹਦਾ ਸਾਢੇ ਦਸ ਇੰਚ, ਸਾਢੇ ਦਸ ਇੰਚ ਤੇ ਆਪਾਂ ਇਹਦੀ ਨਿਸ਼ਾਨੀ ਲਗਾ ਲਾਂਗੇ। ਦੇਖੋ ਇੱਧਰਲੀ ਸਾਈਡ ਤੋਂ ਆਪਾਂ ਨੇ ਪੈਂਤੀ ਇੰਚ ਰੱਖਿਆ, ਦੋ ਇੰਚ ਐਕਸਟਰਾ ਰੱਖਣਾ, ਠੀਕ ਹੈ ਜੀ। ਤੇਤੀ ਦੇ ਵਿੱਚ ਦੋ ਇੰਚ ਐਕਸਟਰਾ ਪਲੱਸ ਕਰਕੇ ਆਪਾਂ ਪੈਂਤੀ ਇੰਚ ਰੱਖਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਦੇਖੋ, ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇੰਚੀ ਟੇਪ ਰੱਖਣਾ, ਇੱਧਰਲੀ ਨਿਸ਼ਾਨੀ ਤੋਂ ਲੈ ਕੇ ਆਸਣ ਵਾਲੀ ਤੋਂ ਤੇ ਉੱਧਰਲੀ ਨਿਸ਼ਾਨੀ ਤੱਕ, ਠੀਕ ਹੈ ਜੀ। ਇਹਨੂੰ ਆਪਾਂ ਇੱਦਾਂ ਤੁਸੀਂ ਇੰਚੀ ਟੇਪ ਵੀ ਰੱਖ ਸਕਦੇ ਹੋ, ਤੁਹਾਡੇ ਕੋਲ ਕੋਈ ਵੱਡਾ ਸਕੇਲ ਆ ਤੁਸੀਂ ਉਹ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇੱਦਾਂ ਮਾਰਕ ਕਰ ਲੈਣਾ ਸਾਰੇ ਨੂੰ। ਹਾਂਜੀ, ਦੇਖੋ ਜਿਸ ਤਰੀਕੇ ਨਾਲ ਆਪਣਾ ਇੰਚੀ ਟੇਪ ਰੱਖਿਆ ਉਸ ਤਰੀਕੇ ਨਾਲ ਹੀ ਆਪਾਂ ਨੇ ਇਹਨੂੰ ਪੂਰੀ ਨਿਸ਼ਾਨੀ ਲਗਾ ਲੈਣੀ ਹੈ। ਦੇਖੋ ਆਪਾਂ ਨਿਸ਼ਾਨੀ ਲਗਾ ਲਈ ਹੈ। ਹੁਣ ਆਪਾਂ ਇਸੇ ਨਿਸ਼ਾਨੀ ਤੋਂ ਉਧਰ ਤੱਕ ਕਟਿੰਗ ਕਰ ਲਾਂਗੇ। ਜੀ ਆਪਾਂ ਨੇ ਕਟਿੰਗ ਕਰ ਲਈ ਹੈ। ਤੋਂ ਆਪਾਂ ਇਹ ਵਾਲਾ ਕੁੰਦਾ ਚੱਕ ਕੇ ਇਹ ਵਾਲੇ ਕੁੰਦੇ ਦੇ ਉੱਪਰ ਰੱਖ ਦਾਂਗੇ। ਪਹਿਲਾਂ ਆਪਾਂ ਇਹਨੂੰ ਇੱਧਰ ਤੋਂ ਕਟਿੰਗ ਕਰ ਦਾਂਗੇ ਇਹਦੀ।
ਬਾਕੀ ਆਪਾਂ ਇੱਧਰਲੀ ਸਾਈਡ ਤੋਂ ਕਟਿੰਗ ਕਰ ਦੇਣੀ ਹੈ। ਹਾਂਜੀ, ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜਦੋਂ ਤੁਸੀਂ ਇਹ ਕੁੰਦੇ ਕਟਿੰਗ ਕਰਨੇ ਆ ਤਾਂ ਤੁਸੀਂ ਓਪਨ ਵਾਲੀ ਸਾਈਡ ਤੋਂ ਹੀ ਨਿਸ਼ਾਨੀ ਲਗਾਉਣੀ ਆ ਪਹਿਲਾਂ, ਠੀਕ ਹੈ, ਜਿਵੇਂ ਮੈਂ ਲਗਾਈ ਸੀ ਆਸਣ ਵਾਲੀ, ਠੀਕ ਹੈ ਜੀ। ਕਿਉਂਕਿ ਆਹ ਇੱਧਰ ਫੋਲਡ ਆ, ਆਹ ਦੇਖੋ, ਇਹ ਫੋਲਡ ਵਾਲੇ ਪਾਸੇ ਨਹੀਂ ਤੁਸੀਂ ਨਿਸ਼ਾਨੀ ਲਗਾਉਣੀ, ਇੱਧਰ ਤੁਹਾਡਾ ਕੱਪੜਾ ਜਿਹੜਾ ਐਕਸਟਰਾ ਬਚ ਜਾਏਗਾ, ਇਹਦੀ ਆਪਾਂ ਇੱਧਰ ਬੈਲਟ ਵਗੈਰਾ ਪਾ ਲਾਂਗੇ, ਠੀਕ ਹੈ। ਹਾਂਜੀ, ਹੁਣ ਜੋ ਆਪਾਂ ਨੇ ਨੀਚੋਂ ਇਹ ਦੋ ਇੰਚ ਐਕਸਟਰਾ ਰੱਖਿਆ ਸੀਗਾ, ਉਹਤੇ ਆਪਾਂ ਹੁਣ ਨਿਸ਼ਾਨੀ ਲਗਾ ਲੈਣੀ ਹੈ। ਹਾਂਜੀ, ਦੋ ਇੰਚ ਐਕਸਟਰਾ ਰੱਖਿਆ ਸੀ, ਇੱਥੋਂ ਆਪਾਂ ਇਹਦਾ ਨਿਸ਼ਾਨੀ ਲਗਾ ਕੇ ਇਹਦੀ ਕਟਿੰਗ ਕਰ ਦੇਣੀ ਹੈ। ਦੇਖੋ ਜੀ, ਠੀਕ ਹੈ ਜੀ, ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਕਟਿੰਗ ਕਰਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਇਹ ਹੋ ਗਏ ਆਪਣੇ ਪੱਲੇ ਤੇ ਹੁਣ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਹਾਂਜੀ, ਜਿੰਨਾ ਇਹ ਆਪਣਾ ਕੱਪੜਾ ਵਾ ਕੰਨੀ ਵਾਲੀ ਸਾਈਡ ਤੋਂ, ਠੀਕ ਹੈ ਜੀ, ਇਹ ਕੰਨੀ ਵਾਲੀ ਸਾਈਡ ਹੈ ਜੋ ਆਪਾਂ ਕਟਿੰਗ ਕੀਤੀ ਸੀ ਕੰਨੀ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਪਹਿਲਾਂ ਫੋਲਡ ਕਰ ਲੈਣਾ। ਹਾਂਜੀ, ਫੋਲਡ ਕਰਨ ਤੋਂ ਬਾਅਦ ਹੁਣ ਪਹਿਲਾਂ ਆਪਾਂ ਇਹਦੀ ਅੱਠ ਇੰਚ ਤੇ ਨਿਸ਼ਾਨੀ ਲਗਾਉਣੀ ਆ, ਅੱਠ ਅੱਠ ਇੰਚ ਤੇ, ਠੀਕ ਹੈ, ਜਿੰਨੀ ਆਪਾਂ ਬੈਲਟ ਰੱਖਣੀ ਆ। ਇਹਦੀ ਕਰ ਲਾਂਗੇ ਆਪਾਂ ਕਟਿੰਗ। ਹਾਂਜੀ, ਆਪਾਂ ਇਹਦੀ ਕਟਿੰਗ ਕਰ ਲਈ ਆ। ਹੁਣ ਦੇਖਦੇ ਹਾਂ ਇਸ ਦੀ ਚੌੜਾਈ ਕਿੰਨੀ ਰਹੀ ਹੈ ਆਪਣੇ ਕੋਲੇ, ਠੀਕ ਹੈ ਜੀ। ਇਹ ਹੈਗੀ ਆਪਣੇ ਕੋਲੇ ਸਾਢੇ ਉੱਨੀ ਇੰਚ, ਆਪਾਂ ਰੱਖਣੀ ਆ ਇਹ ਸਾਢੇ ਚੌਵੀ ਇੰਚ, ਸੋਰੀ ਸਾਢੇ ਚੌਵੀ ਆਪਾਂ ਬੈਲਟ ਰੈਡੀ ਰੱਖਣੀ ਆ ਤੇ ਆਪਾਂ ਇਹਦੇ ਵਿੱਚ ਸਾਢੇ ਪੱਚੀ ਇੰਚ ਰੱਖਾਂਗੇ, ਇੰਨੀ ਰੱਖਣੀ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਸਾਢੇ ਛੇ ਇੰਚ ਕੱਪੜਾ ਹੋਰ ਪਲੱਸ ਕਰਾਂਗੇ, ਠੀਕ ਹੈ। ਸਾਢੇ ਛੇ ਇੰਚ ਲੈਣਾ ਆਪਾਂ ਨੇ ਕੱਪੜਾ ਇਹ ਫੋਲਡ ਕਰਕੇ, ਠੀਕ ਹੈ ਜੀ। ਹਾਂਜੀ, ਸਾਢੇ ਛੇ ਇੰਚ ਇੱਥੇ ਆ ਰਿਹਾ, ਇਹਨੂੰ ਆਪਾਂ ਇੰਨਾ ਫੋਲਡ ਕਰ ਦੇਣਾ। ਇੱਧਰੋਂ ਲੈਣਾ ਆਪਾਂ ਨੇ ਅੱਠ ਇੰਚ।
ਹਾਂਜੀ, ਇਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਇਹਦੇ ਵਿੱਚ ਇਹ ਆਪਣਾ ਜਿਹੜਾ ਕੱਪੜਾ ਜੁਆਇੰਟ ਕੀਤਾ ਜਾਊਗਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਇਹ ਹੋ ਗਈ ਆਪਣੀ ਬੈਲਟ, ਠੀਕ ਹੈ ਜੀ। ਤੇ ਜੋ ਆਪਣੇ ਕੋਲੇ ਇਹ ਕੱਪੜਾ ਬਚਿਆ, ਇਹ ਤੁਸੀਂ ਪੌਂਚੇ ਵਗੈਰਾ ਤੇ ਲਗਾ ਸਕਦੇ ਹੋ। ਆਪਾਂ ਨੇ ਪੌਂਚੇ ਤੇ ਕਮੀਜ਼ ਦੇ ਨਾਲ ਦੀ ਟੱਚ ਦੇਣੀ ਆ, ਜੋ ਕਿ ਆਪਣੇ ਕੋਲ ਸ਼ਰਟ ਹੈ ਇਹਦੀ। ਹਾਂਜੀ, ਆਪਣੇ ਕੋਲੇ ਇਹ ਸ਼ਰਟ ਹੈ, ਇਹਦੇ ਨਾਲ ਦੀ ਆਪਾਂ ਨੇ ਇਸ ਸਲਵਾਰ ਦੇ ਪੌਂਚੇ ਤੇ ਟੱਚ ਦੇਣੀ ਆ। ਉਹਦੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਆਪਾਂ ਕਿੱਦਾਂ ਸਲਵਾਰ ਨੂੰ ਡਿਜ਼ਾਈਨਰ ਲੁੱਕ ਦੇ ਸਕਦੇ ਹਾਂ ਕਮੀਜ਼ ਨਾਲ ਦੀ ਟੱਚ ਦੇ ਕੇ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you ਜੀ।